ਮੈਂ ਪਿੰਡ ਕੋਕਰੀ ਫੁੱਲਾ ਸਿੰਘ ਦੀ ਰਹਿਣ ਵਾਲੀ ਹਾਂ। 2 ਮਹੀਨੇ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਇਹ ਕੰਮ ਸ਼ੁਰੂ ਕੀਤਾ ਸੀ। ਉਹਨਾਂ ਦੀ ਤਬੀਅਤ ਖਰਾਬ ਹੋਣ ਦੇ ਕਾਰਨ ਡਾਕਟਰ ਨੇ ਉਹਨਾਂ ਨੂੰ ਰੈਸਟ ਦੱਸਤੀ ਤੇ ਪਹਿਲਾ ਹਫਤਾ 10 ਦਿਨ ਇਹ ਕੰਮ ਛੱਡਤਾ ਸੀ, ਪਰ ਘਰ ਦਾ ਗੁਜ਼ਾਰਾ ਕਰਨਾ ਥੋੜ੍ਹਾ ਮੁਸ਼ਕਲ ਹੋ ਗਿਆ। ਇਸ ਤੋਂ ਬਾਅਦ ਮੈਂ ਆਪਣੇ ਦਿਮਾਗ ਨਾਲ ਸੋਚਿਆ ਤੇ ਇਹ ਕੰਮ ਮੈਂ ਸ਼ੁਰੂ ਕੀਤਾ ਜੀ। ਮੇਰੀ ਹੈਲਪ ਕਰਨ ਦੇ ਲਈ ਮੇਰੀ ਕਜ਼ਨ ਸਿਸਟਰ ਅਮਨਜੋਤ ਮੇਰੀ ਹੈਲਪ ਕਰਦੀ ਹੈ। ਇੱਥੋਂ ਅਸੀਂ ਇਨਕਮ ਲੈ ਕੇ ਜਾਂਦੇ ਹਾਂ, ਉਸ ਨਾਲ ਘਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਸਰ। ਅਸੀਂ ਸੁਬਾਹ ਮਾਰਨਿੰਗ 5, 5:30 ਦੇ ਕਰੀਬ ਅਸੀਂ ਮੰਡੀ ਜਾਈਦਾ, ਗੰਨਾ ਲੈ ਕੇ ਆਈਦਾ, ਫਿਰ ਘਰ ਆ ਕੇ ਸਾਫ਼ ਕਰੀਦਾ, ਵਾਸ਼ ਕਰੀਦਾ, ਗੱਡੀ 'ਚ ਸਾਰਾ ਸੈਟਅਪ ਲਾਈਦਾ। ਉਸ ਤੋਂ ਬਾਅਦ ਮੋਗੇ ਆ ਕੇ ਸੈਟਅਪ ਲਾਈਦਾ, ਫਿਰ ਸਾਰਾ ਸੇਲ ਕਰੀਦਾ। ਬੋਲੀ ਨਹੀਂ ਲੱਗਦੀ ਸਰ, ਉੱਥੇ ਕੁਆਂਟਲ ਦਾ ਰੇਟ ਹੁੰਦਾ ਜੀ, ਕੁਆਂਟਲ ਦੇ ਹਿਸਾਬ ਨਾਲ ਮਿਲਦਾ ਜੀ। ਫਿਰ ਆਪਾਂ ਡੇਲੀ ਕੁਆਂਟਲ ਲੈ ਕੇ ਸਾਰਾ ਸਟੋਰ ਤਾਂ ਕਰ ਨਹੀਂ ਸਕਦੇ ਸਰ, ਗੰਨਾ ਖਰਾਬ ਹੋ ਜਾਂਦਾ। ਸੋ ਡੇਲੀ ਬੇਸ 'ਤੇ ਜਿੰਨਾ ਗੰਨਾ ਲੱਗ ਜਾਵੇ, ਉਸ ਹਿਸਾਬ ਨਾਲ ਲੈ ਕੇ ਆਈਦਾ। ਆਮ ਕੁੜੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਾਂ ਬਾਹਰ ਵੀ ਜਾਂਦੇ ਹਾਂ, ਉੱਥੇ ਵੀ ਜਾ ਕੇ ਦਿਹਾੜੀਆਂ ਕਰਦੀਆਂ। ਇਸ ਤੋਂ ਵਧੀਆ ਆਪਾਂ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਣਾ ਕੰਮ ਕਰੀਏ ਤੇ ਘਰਦਿਆਂ ਦੀ ਹੈਲਪ ਕਰੀਏ।
ਸਰ, ਗ੍ਰੈਜੂਏਸ਼ਨ ਹੈ ਮੇਰੀ। ਸਰ, ਪਹਿਲਾਂ ਇਹ ਕੰਮ ਮੇਰੇ ਫਾਦਰ ਸਾਹਿਬ ਨੇ ਚਾਲੂ ਕੀਤਾ ਸੀ, ਕਜ਼ਨ ਸਿਸਟਰ ਫਾਦਰ ਸੀਗੇ ਤੇ ਵੀ ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਮੁੜ ਕੇ ਇਹ ਕੰਮ ਉਹਨਾਂ ਨੇ ਆਪ ਚਾਲੂ ਕੀਤਾ, ਮੇਰੀ ਕਜ਼ਨ ਸਿਸਟਰ ਨੇ। ਉਸ ਤੋਂ ਬਾਅਦ ਮੈਂ ਉਹਨਾਂ ਦੀ ਹੈਲਪ ਕਰਨ ਲਈ ਉਹਨਾਂ ਦੇ ਨਾਲ ਆ ਜਾਂਦੀ। ਸਰ, ਸਭ ਤੋਂ ਪਹਿਲਾਂ ਮੰਡੀ 'ਚੋਂ ਗੰਨਾ ਲੈ ਕੇ ਆਉਣਾ ਪੈਂਦਾ ਵਾ, ਫਿਰ ਉਹਨੂੰ ਸਾਫ਼ ਕਰਨਾ ਹੁੰਦਾ ਵਾ, ਫਿਰ ਇੱਥੇ ਗੱਡੀ ਲਾਉਣਾ ਹੁੰਦਾ ਵਾ, ਫਿਰ ਲੈ ਕੇ ਆਉਣਾ ਹੁੰਦਾ ਮੋਗੇ। ਮੇਰੇ ਬ੍ਰਦਰ ਆ, ਮੇਰੀ ਮਦਰ ਆ। ਮੇਰੇ ਫਾਦਰ ਦੀ ਡੈਥ ਹੋ ਗਈ ਹੈ, ਤਾਂ ਉਹਨਾਂ ਨੂੰ ਕਰੀਬ 12 ਸਾਲ ਹੋ ਗਏ ਡੈਥ ਹੋਈ ਨੂੰ। ਉਹਨਾਂ ਨੂੰ ਵੀ ਇੱਦਾਂ ਵੀ ਘਰੋਂ ਬਾਹਰ ਨਿਕਲੋ ਵੀ ਮਾਂ ਪਿਓ ਦੀ ਹੈਲਪ ਕਰਨੀ ਚਾਹੀਦੀ ਆ।
ਨਹੀਂ ਜੀ, ਬਿਲਕੁਲ ਕੰਮ ਕਰਨ 'ਚ ਤਾਂ ਕੋਈ ਹਰਜ ਨਹੀਂ ਹੈ, ਪਰ ਜਦੋਂ ਅਸੀਂ ਇੰਨੀ ਪੜ੍ਹਾਈ ਕਰ ਲੈਂਦੇ ਹਾਂ, ਫਿਰ ਤਾਂ ਸਾਨੂੰ ਨੌਕਰੀ ਮਿਲਣੀ ਚਾਹੀਦੀ ਹੈ ਨਾ, ਜਿਹਦੇ ਅਸੀਂ ਕਾਬਲ ਹਾਂ। ਜੋ ਅਸੀਂ ਮਿਹਨਤ ਕੀਤੀ ਹੈ, ਇੰਨੀ ਪੜ੍ਹਾਈ ਕੀਤੀ ਹੈ, ਤਾਂ ਫਿਰ ਜੇ ਰੇਹੜੀ ਹੀ ਲਾਉਣੀ ਹੈ ਤਾਂ ਇੰਨੀ ਪੜ੍ਹਾਈਆਂ ਨੂੰ ਇਸ ਤਰ੍ਹਾਂ ਸੋਚਣਾ ਚਾਹੀਦਾ ਹੈ। ਸਿਰਫ ਇੱਕ ਮੁੰਡਾ ਹੀ ਨਹੀਂ ਹੈ ਜਿਹੜਾ ਆਪਣੇ ਪਿਓ ਦਾ ਜਿਹੜਾ ਹੈ ਕੰਮ ਉਹ ਅੱਗੇ ਕਰ ਸਕਦੇ ਆ, ਪਰ ਫਿਰ ਵੀ ਜੇਕਰ ਇਹ ਬੱਚੀਆਂ ਪੜ੍ਹੀਆਂ ਹੋਈਆਂ ਤਾਂ ਇਹਨਾਂ ਨੂੰ ਨੌਕਰੀ ਜ਼ਰੂਰ ਮਿਲਣੀ ਚਾਹੀਦੀ। ਉਹਦੇ ਨਾਲ ਜ਼ਿਆਦਾ ਇਹਨਾਂ ਦੀ ਆਪਦੀ ਜਿਹੜੀ ਪਿਤਾ ਦੀ ਉਹ ਹੈਲਪ ਹੋ ਸਕਦੀ।